ਐਸਐਚਓ ਬਿਆਸ, ਪੁਲਿਸ ਦੀ ਗੁੰਡਾਗਰਦੀ, ਪੁਲਿਸ ਦੀ ਧੱਕੇਸ਼ਾਹੀ।
ਵੱਧ ਹੱਦ ਹੋ ਗਈ ਆ, ਬੰਦੇ ਭੱਜ ਭੁੱਜ ਗਏ ਆ। ਜਦੋਂ ਹੀ ਆਣ ਕੇ ਹਾਲਤ ਵੇਖੀ, ਐ ਲੱਗਦਾ ਵੀ ਮੰਗਾ ਜਿੱਦਾਂ ਬਚਣਾ ਨਹੀਂ ਹੁੰਦਾ।
ਬਾਰਾਂ ਵਜੇ ਤੋਂ ਆ- ਧਮਕੀਆਂ ਆ ਰਹੀਆਂ ਸੀ ਕਿ ਮੰਗੇ ਤੈਨੂੰ ਮਾਰ ਦੇਣਾ ਵਾ। ਉਹਨਾਂ ਨੇ ਆ- ਆਉਂਦਿਆਂ ਹੀ ਇਹਨਾਂ ਨੂੰ ਢਾਹ ਲਿਆ ਵਾ। ਦਾਤਰ ਦੂਤਰ ਉਹਨਾਂ ਕੋਲ ਹੈਗੇ ਸੀ। ਉਹਨਾਂ ਨੇ ਦਾਤਰ ਕਿਸੇ ਨੇ ਮਾਰੇ, ਕਿਸੇ ਨੇ ਕਿਰਪਾਨਾਂ ਮਾਰੀਆਂ ਵਾ, ਜ਼ਖਮੀ ਹਾਲਾਤ ਸੁੱਟ ਗਏ ਇਹਨੂੰ ਕਰਕੇ।
ਮੈਂ ਰਣਜੀਤ ਸਿੰਘ ਬਾਲਮੀਕ ਮਜਬੀ ਸਿੱਖ ਮੋਰਚਾ ਜ਼ਿਲ੍ਹਾ ਯੂਥ ਪ੍ਰਧਾਨ ਜੇਠਰ ਪੰਜਾਬ। ਅੱਜ ਅਸੀਂ ਪਹੁੰਚੇ ਹਾਂ ਜੀ ਜ਼ਿਲ੍ਹਾ ਅੰਮ੍ਰਿਤਸਰ ਦੇ ਪਿੰਡ ਖਾਨਪੁਰ ਦੇ ਵਿੱਚ, ਜਿੱਥੇ ਗੁੰਡਾਗਰਦੀ ਦਾ ਸ਼ਰੇਆਮ ਹੀ ਨੰਗਾ ਨਾਚ ਕੀਤਾ ਗਿਆ ਕਿ ਪਿੰਡ ਖਾਨਪੁਰ ਦੇ ਰਹਿਣ ਵਾਲੇ ਮੰਗਲ ਸਿੰਘ ਉੱਤੇ ਜਿਹੜਾ ਵਾ ਧਨਾਢ ਲੋਕਾਂ ਵੱਲੋਂ ਉਹਦੇ ਘਰ ਵਿੱਚ ਦਾਖਲ ਹੋ ਕੇ ਜਾਨਲੇਵਾ ਹਮਲਾ ਕੀਤਾ ਗਿਆ, ਜਿਸ ਵਿੱਚ ਮੰਗਲ ਸਿੰਘ ਜਿਹੜਾ ਵਾ ਮਾਲਾ ਜਿਹੜਾ ਗੰਭੀਰ ਜ਼ਖਮੀ ਹੋ ਗਿਆ, ਜਿਸ ਨੂੰ ਸਿਵਲ ਹਸਪੀਟਲ ਬਾਬਾ ਬਕਾਲਾ ਸਾਹਿਬ ਦਾਖਲ ਕਰਵਾਇਆ ਗਿਆ, ਜਿਸ ਨੂੰ ਜਿਹੜਾ ਵਾ ਅੰਮ੍ਰਿਤਸਰ ਰੈਫਰ ਕਰ ਦਿੱਤਾ। ਤੇ ਗੰਭੀਰ ਜ਼ਖਮੀ ਹੋਣ ਦੇ ਬਾਵਜੂਦ ਵੀ ਜਿਹੜਾ ਵਾ ਪੁਲਿਸ ਨੇ ਮੌਕੇ ਉੱਤੇ ਪਹੁੰਚ ਕੇ ਜਿਹੜਾ ਉਕਤ ਵਿਅਕਤੀਆਂ ਦੇ ਉੱਤੇ ਜਿਹੜਾ ਮੁਕੱਦਮਾ ਦਰਜ ਕਰਕੇ ਤੇ ਉਹਨਾਂ ਦੇ ਨਾਲ ਮਿਲ ਕੇ ਜਿਹੜੀ ਚੌਂਕੀ ਇੰਚਾਰਜ ਵਾ ਆ ਸਠਿਆਲੇ ਦਾ ਤੇਜਿੰਦਰ ਸਿੰਘ, ਉਹਨੇ ਉਹਨਾਂ ਦੇ ਨਾਲ ਮਿਲ ਕੇ ਜਿਹੜਾ ਉਹ ਪਰਚੇ ਦੇ ਵਿੱਚੋਂ ਕਈ ਧਾਰਾਂ ਜਿਹੜੀਆਂ ਤੋੜ ਦਿੱਤੀਆਂ, ਉਲਟਾ ਪਰਚਾ ਜਿਹੜਾ ਵਾ ਮੰਗਲ ਸਿੰਘ ਦੇ ਉੱਤੇ ਮੱਲ ਉੱਤੇ ਦਰਜ ਕਰ ਦਿੱਤਾ। ਸਾਡੀ ਜਥੇਬੰਦੀ ਵੱਲੋਂ ਇਹ ਮੰਗ ਵਾ ਕਿ ਜਿਹੜਾ ਵਾ ਪਰਚਾ ਮੰਗਲ ਸਿੰਘ ਦੇ ਉੱਤੇ ਨਜਾਇਜ਼ ਦਰਜ ਕੀਤਾ ਗਿਆ, ਉਹਨੂੰ ਕੈਂਸਲ ਕੀਤਾ ਜਾਵੇ ਤੇ ਪ੍ਰੂਫਾਂ ਦੇ ਆਧਾਰ ਦੇ ਉੱਤੇ ਜੋ ਮੰਗਲ ਸਿੰਘ ਦੇ ਉੱਤੇ ਜਾਨਲੇਵਾ ਹਮਲਾ ਕੀਤਾ ਗਿਆ, ਤਿੰਨ ਸੌ ਸੱਤ, ਚਾਰ ਸੌ ਬਵੰਜਾ ਐਸਸੀ ਐਕਟ ਤਹਿਤ ਵਾਧੀਆਂ ਧਾਰਾਵਾਂ ਤਹਿਤ ਮੁਕੱਦਮਾ ਜਿਹੜਾ ਵਾ ਦਰਜ ਕੀਤਾ ਜਾਵੇ, ਨਹੀਂ ਤੇ ਬਾਈ ਜੁਲਾਈ ਨੂੰ ਬਾਲਮੀਕ ਮਜਬੀ ਸਿੱਖ ਮੋਰਚਾ, ਆਲ ਇੰਡੀਆ ਯੋਧਾ ਸੰਘਰਸ਼ ਦਲ, ਹੋਰ ਵੀ ਜਥੇਬੰਦੀਆਂ ਨੂੰ ਨਾਲ ਲੈ ਕੇ ਤੇ ਥਾਣਾ ਬਿਆਸ ਦਾ ਘਿਰਾਓ ਕੀਤਾ ਜਾਊਗਾ, ਜਿਸ ਦੀ ਜ਼ਿੰਮੇਵਾਰੀ ਸਰਕਾਰ ਦੀ ਅਤੇ ਪੁਲਿਸ ਪ੍ਰਸ਼ਾਸਨ ਦੀ ਹੋਵੇਗੀ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।
ਹਾਂਜੀ, ਮੇਰਾ ਨਾਮ ਮਨਪ੍ਰੀਤ ਕੌਰ ਆ, ਮੇਰੇ ਘਰ ਵਾਲੇ ਦਾ ਨਾਮ ਮੰਗਾ ਸਿੰਘ ਵਾ। ਅਸੀਂ ਪਿੰਡ ਖਾਨਪੁਰ ਦੇ ਰਹਿਣ ਵਾਲੇ ਆ, ਤਹਿਸੀਲ ਬਾਬਾ ਬਕਾਲਾ ਹੈ, ਜਿਸ ਚ ਅੰਮ੍ਰਿਤਸਰ ਵਾ। ਹਾਂਜੀ, ਸਾਡੇ ਨੂੰ ਬਾਰਾਂ ਵਜੇ ਤੋਂ ਆ- ਧਮਕੀਆਂ ਆ ਰਹੀਆਂ ਸੀ ਕਿ ਮੰਗੇ ਤੈਨੂੰ ਮਾਰ ਦੇਣਾ ਵਾ। ਅਸੀਂ ਪੁਲਿਸ ਤੇ ਵੀ ਇਤਲਾਹ ਦਿੱਤੀ ਸੀ, ਚੌਂਕੀ 'ਚ ਇਤਲਾਹ ਦਿੱਤੀ ਸੀ ਵੀ ਸਾਨੂੰ ਆ ਧਮਕੀ, ਅਸੀਂ ਨੰਬਰ ਵੀ ਉੱਥੇ ਭੇਜੇ ਆ ਵੀ ਸਾਨੂੰ ਧਮਕੀਆਂ ਆ ਰਹੀਆਂ ਵਾ। ਉਹਨਾਂ ਨੇ ਫੇਰ ਵੀ ਕੁਛ ਨਹੀਂ ਕੀਤਾ ਹੈਗਾ। ਮੁੜ ਕੇ ਸਾਨੂੰ ਅਸੀਂ ਰਾਤ ਨੌ ਵਜੇ, ਨੌ ਨੌ ਸਾਢੇ ਨੌ ਦੇ ਵਿੱਚ ਵਿੱਚ ਰੋਟੀ ਖਾ ਘਰ ਖਾਣ ਦੇ, ਬਾਹਰ ਮੀਂਹ ਹਨੇਰੀ ਬੜਾ ਆਂਡਾ, ਲਾਈਟ ਗਈ ਸੀ ਬਾਹਰੋਂ, ਲਾਈਟ ਸਾਰੀ ਗਈ ਦੀ ਸੀ। ਰੋਟੀ ਖਾਣ ਦੇ ਆਉਂਦੇ ਸਾਡੇ ਗੇਟ ਨੂੰ ਧੱਕਾ ਮਾਰਿਆ ਵਾ। ਪਤਾ ਨੀ ਕਾਫੀ ਜਾਣੇ ਸੀ, ਦਸ ਬਾਰਾਂ ਜਾਣੇ ਹੈਗੇ ਸੀ ਵੈਸੇ, ਤੇ ਉਹਨਾਂ ਨੇ ਆ- ਆਉਂਦਿਆਂ ਹੀ ਇਹਨਾਂ ਨੂੰ ਢਾਹ ਲਿਆ ਵਾ। ਦਾਤਰ ਦੂਤਰ ਉਹਨਾਂ ਕੋਲ ਹੈਗੇ ਸੀ। ਉਹਨਾਂ ਨੇ ਦਾਤਰ ਕਿਸੇ ਨੇ ਮਾਰੇ, ਕਿਸੇ ਨੇ ਕਿਰਪਾਨਾਂ ਮਾਰੀਆਂ ਵਾ, ਜ਼ਖਮੀ ਹਾਲਾਤ ਸੁੱਟ ਗਏ ਇਹਨੂੰ ਕਰਕੇ। ਹਾਂ ਤੇ ਕੁਛ ਪਤਾ ਨੀ, ਸਾਡੇ ਨਿਆਣੇ ਵਿਚਾਰੇ ਘਬਰਾ ਕੇ ਭੱਜੇ ਦੌੜੇ ਭੱਜੇ ਕੋਠਿਆਂ ਦੇ ਵੀ ਕੀ ਹੋ ਗਿਆ ਵਾ, ਚੀਕਾਂ ਚੂਕਾਂ ਮਾਰ ਲੱਗੇ, ਸਾਡੇ ਪਾਪਾ ਨੂੰ ਮਾਰ ਕੇ ਸੁੱਟ ਗਏ ਨੇ। ਮੁੜ ਕੇ ਸਾਡੇ ਗਲੀ ਦੇ ਚਾਚੇ ਤਾਏ ਦੇ ਮੁੰਡੇ ਭੱਜੇ ਆਏ ਉਧਰੋਂ ਇਧਰੋਂ, ਤੇ ਇੱਕ ਮੁੰਡਾ ਨੇ ਫੜ ਲਿਆ ਵਾ।
ਵਾ। ਮੇਰੇ ਘਰ ਵਾਲੇ ਦਾ ਨਾਂ ਹਰਦੀਪ ਸਿੰਘ ਵਾ। ਜਦੋਂ ਰੌਲਾ ਬੜਾ ਪਿਆ ਵਾ ਨਾ, ਬਹੁਤ ਜ਼ਿਆਦਾ ਰੌਲਾ ਪੈ ਗਿਆ। ਉਸ ਤੋਂ ਬਾਅਦ ਸਾਨੂੰ ਫੋਨ ਗਿਆ ਵਾ ਵੀ ਚਾਚੇ ਨੂੰ ਵੱਢਿਆ ਗਿਆ। ਅਸੀਂ ਉਸੇ ਵੇਲੇ ਆਏ, ਹੁੰਦਿਆਂ ਨੂੰ ਮੰਗੇ ਨੂੰ ਬਹੁਤ ਜ਼ਿਆਦਾ ਵੀ ਵੱਢ ਫੱਟ ਹੋ ਗਈ ਆ, ਬੰਦੇ ਭੱਜ ਭੁੱਜ ਗਏ ਆ। ਜਦੋਂ ਅਸੀਂ ਆਣ ਕੇ ਹਾਲਤ ਵੇਖੀ, ਐ ਲੱਗਦਾ ਵੀ ਮੰਗਾ ਜਿੱਦਾਂ ਬਚਣਾ ਨਹੀਂ ਹੁੰਦਾ, ਵੀ ਬਹੁਤ ਸੱਟਾਂ ਲੱਗੀਆਂ ਸੀ। ਉਸ ਤੋਂ ਬਾਅਦ ਅਸੀਂ ਆਪਣੀ ਗੱਡੀ ਲੈਣ ਚੱਲ ਗਏ। ਗੱਡੀ ਲੈਣ ਕੇ ਉਸੇ ਮੰਗੇ ਨੂੰ ਪਾ ਕੇ ਹਸਪੀਟਲ ਪਹੁੰਚਾਇਆ। ਇਹੋ ਸਾਡੀ ਗਲਤੀ, ਇਸ ਤੋਂ ਵੱਧ ਕੋਈ ਨਹੀਂ ਕੀਤਾ ਤੇ ਸਾਡਾ ਨਾਂ ਵਿੱਚ ਲਿਖਿਆ ਗਿਆ।